ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ Grewal. ਤੇ ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਥੋੜਾ ਜਿਹਾ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਮੈਂ ਲੱਗਿਆ ਬਣਾਉਣ, ਤੇ ਰੁਝੇਵੇਂ ਕਾਫੀ ਸੀਗੇ ਜੀ, ਤੇ ਵਿੱਚ ਦੀ ਪਰਿਵਾਰਕ ਰੁਝੇਵੇਂ ਸੀਗੇ, ਉਹਦੇ ਕਰਕੇ ਵੀਡੀਓ ਬਣਾਉਣ ਦਾ ਮਜਬੂਰੀਆਂ ਸੀ, ਨਹੀਂ ਪਾ ਸਕੇ। ਤੇ ਬਾਕੀ ਦੇਸੀ ਚੂਚਾ ਜਿਨ੍ਹਾਂ ਨੇ ਵੀ ਲੈਣਾ ਹੈ, ਉਹ ਬੁਕਿੰਗ ਕਰਵਾ ਸਕਦੇ ਹੋ ਜੀ। ਇੱਕ ਦਿਨ ਤੋਂ ਲੈ ਕੇ ਡੇਢ ਮਹੀਨੇ ਤੱਕ, 2 ਮਹੀਨੇ ਤੱਕ, ਯਾਨੀ ਕਿ 1 ਮਹੀਨੇ ਤੱਕ ਦਾ ਚੂਚਾ ਮਿਲਦਾ। ਜੇ ਜ਼ਿਆਦਾ ਲੋੜ ਹੈ ਤਾਂ ਡੇਢ ਮਹੀਨੇ ਤੱਕ ਦਾ ਵੀ ਮਿਲ ਜਾਂਦਾ ਸਾਡੇ ਕੋਲੋਂ। ਤੇ ਪਿਓਰ ਬਰੀਡ ਵੇਚਦੇ ਆ ਜੀ। ਇਹ ਗੱਲ ਨੋਟ ਕਰ ਲਿਓ ਸਾਰੇ ਵੀਰ, ਜਦੋਂ ਵੀ ਕੋਈ ਮੈਨੂੰ ਫੋਨ ਮਿਲਾਉਂਦਾ ਹੈ, ਉਹ ਇਹ ਸਮਝ ਕੇ ਗੱਲ ਕਰੇ ਵੀ ਮੈਂ ਪਿਓਰ ਬਰੀਡ ਦੇਣੀ ਹੈ। ਮੈਂ ਉਹ ਕੋਈ ਇਸ ਤਰ੍ਹਾਂ ਦੀ ਬਰੀਡ ਨਹੀਂ ਦੇਣੀ ਜਿਹੜੀ ਕਿ ਦੇਖਣ ਨੂੰ ਹੀ ਸੋਹਣੀ ਲੱਗੇ ਤੇ ਸਸਤੀ ਹੋਵੇ, ਉਹ ਮੈਂ ਨਹੀਂ ਵੇਚਣੀ। ਭਾਵੇਂ ਤੁਸੀਂ, ਮੈਂ ਤਾਂ ਤੁਹਾਨੂੰ ਇਹ ਵੀ ਬੇਨਤੀ ਕਰੂੰ, ਮੈਂ ਨਾ ਕਦੇ ਜੇ ਕੋਈ ਮੇਰੇ ਤੋਂ ਸਲਾਹ ਮੰਗੂਗਾ ਉਹਨੂੰ ਇਹ ਕਹਾਂ ਵੀ ਤੁਸੀਂ 1000 ਚੂਚਾ ਲੈ ਲਓ ਜਾਂ 2000 ਲੈ ਲਓ ਜਾਂ 5000 ਲੈ ਲਓ। ਮੈਂ ਕਹਿਣਾ ਵੀ ਤੁਸੀਂ ਆਪਣੀ ਸਮਰੱਥਾ ਮੁਤਾਬਕ ਸ਼ੁਰੂ ਕਰੋ। ਭਾਵੇਂ ਤੁਸੀਂ 100 ਤੋਂ ਕਰ ਲਓ ਸ਼ੁਰੂ, 200 ਤੋਂ ਕਰ ਲਓ, 500 ਤੋਂ ਕਰ ਲਓ। ਕੰਮ ਬਹੁਤ ਵਧੀਆ ਹੈ, ਪੈਸਾ ਚੰਗਾ ਹੈਗਾ, ਪਰ ਜੇ ਤੁਸੀਂ ਇਹਨੂੰ ਪੂਰੀ ਜਾਣਕਾਰੀ ਨਾਲ ਕਰਦੇ ਹੋ। ਜੇ ਤੁਹਾਨੂੰ ਨਹੀਂ ਜਾਣਕਾਰੀ ਹੈਗੀ ਤਾਂ ਤੁਸੀਂ ਕਿਸੇ ਅਜਿਹੇ ਬੰਦੇ ਦੇ ਨਾਲ ਜੁੜਦੇ ਹੋ ਜਿਹਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਹੈ, ਜਿਹੜਾ ਇਹ ਕੰਮ ਸਿੱਖਿਆ ਹੋਇਆ ਹੈ, ਜਿਹੜਾ ਚੂਚਾ ਤੁਹਾਡਾ ਬਿਮਾਰ ਹੋਇਆ ਠੀਕ ਕਰ ਦੇਵੇ। ਉਸ ਹੈਚਰੀ ਤੋਂ ਜੇ ਤੁਸੀਂ ਚੂਚਾ ਲਓਗੇ, ਤੁਸੀਂ ਹਮੇਸ਼ਾ ਕਾਮਯਾਬ ਰਹੋਗੇ। ਇਹਨਾਂ ਗੱਲਾਂ ਨੂੰ ਤੁਸੀਂ ਨੋਟ ਕਰ ਲਓ। ਜਦੋਂ ਵੀ ਕੋਈ ਵੀਰ ਮੈਨੂੰ ਫੋਨ ਕਰਦਾ, ਉਹ ਸਸਤੇ ਦੇ ਚੱਕਰ 'ਚ ਮੈਨੂੰ ਜ਼ਿਆਦਾ ਹੁੰਦੇ ਨੇ। 100 ਦੇ ਵਿੱਚੋਂ 90% ਜਾਣੀ ਮੈਂ ਦੇਖਦਾ ਹੁੰਦਾ ਵੀ ਸਸਤੇ ਵਾਲੇ ਚੱਕਰ 'ਚ ਹੁੰਦੇ ਨੇ, ਉਹ ਰੇਟ ਵੀ ਪੁੱਛਦੇ ਨੇ। ਉਹ ਤੁਸੀਂ ਦੇਖ ਲਓ ਵੀ ਇੱਕ ਦਿਨ ਤੋਂ ਲੈ ਕੇ 2 ਦਿਨ, 5 ਦਿਨ, 10 ਦਿਨ, 12 ਦਿਨ, 15 ਦਿਨ, 20 ਦਿਨ, ਮਹੀਨਾ, ਇੱਥੇ ਤੱਕ ਵੀ ਰੇਟ ਉਹ ਪੁੱਛਦੇ ਨੇ। ਜਾਣੀ ਇਹ ਲੱਗਦਾ ਹੁੰਦਾ ਵੀ ਇਹ ਤਾਂ ਪਤਾ ਲੱਗਦਾ ਹੁੰਦਾ ਵੀ ਯਾਰ ਰੇਟ ਰੂਟ ਪੁੱਛ ਕੇ ਫਿਰ ਉਹ ਸਸਤੇ ਵਾਲੇ 'ਤੇ ਆਉਂਦੇ ਨੇ ਮੈਟਰ 'ਤੇ। ਪਰ ਉਹ ਮੈਂ ਤਾਂ ਇਹ ਕਹਿਣਾ ਉਹਦੇ ਨਾਲੋਂ ਤੁਸੀਂ ਕੰਮ ਹੀ ਨਾ ਸ਼ੁਰੂ ਕਰੋ। ਤੇ ਕੁਛ ਆਪਾਂ ਗੱਲਾਂ ਇਹ ਜ਼ਰੂਰ ਕਰ ਲਈਏ ਬਈ ਜਿਨ੍ਹਾਂ ਨੇ ਵੀ ਚੂਚਾ ਜਿਨ੍ਹਾਂ ਦੀਆਂ ਬੁਕਿੰਗਾਂ ਨੇ ਜੀ, ਉਹ ਚੂਚਾ ਤੁਹਾਡਾ ਤਿਆਰ ਹੈ ਤੇ ਤਿਆਰੀ ਜੀ ਰੱਖੋ ਤੁਸੀਂ, ਜਿਨ੍ਹਾਂ ਦੀਆਂ ਡੇਟਾਂ ਨੇੜੇ ਦੱਸੀਆਂ ਹੋਈਆਂ ਨੇ ਜਿਨ੍ਹਾਂ ਨੂੰ। ਤੇ ਸਾਡਾ ਤਿਆਰ ਹੈ ਹੁਣ ਜਿਹੜਾ ਚੂਚਾ ਤੁਸੀਂ ਦੇਖ ਰਹੇ ਹੋ, ਬਲੈਕ ਐਸਟਰੋਲੋਪ ਚੂਚਾ ਹੈ। ਤੇ ਸਾਡੇ ਕੋਲੇ ਸਾਰੇ ਤਰ੍ਹਾਂ ਦਾ ਚੂਚਾ ਹੀ ਮਿਲ ਜੂਗਾ ਤੁਹਾਨੂੰ, ਬਲੈਕ ਐਸਟਰੋਲੋਪ, RIR, ਜਿਹੜਾ ਵੀ ਚੂਚਾ ਚਾਹੀਦਾ ਸਾਡੇ ਕੋਲੋਂ ਮਿਲ ਜੂਗਾ। ਤੇ ਜਿਹੜੀ ਵੀ ਬਰੀਡ ਚਾਹੀਦੀ ਹੈ, ਉਹ ਸਾਰੀ ਬਰੀਡ ਅਸੀਂ ਤੁਹਾਨੂੰ ਦੇਵਾਂਗੇ ਜੀ। ਤੇ ਰੁਝੇਵਿਆਂ 'ਚ ਥੋੜ੍ਹੀਆਂ ਜਿਹੀਆਂ ਮਜਬੂਰੀਆਂ ਹੋ ਗਈਆਂ ਸੀ, ਚਲੋ ਮਾੜਾ ਮੋਟਾ ਲੇਟ ਫੇਟ ਵੀ ਹੋਏ ਹੋਵਾਂਗੇ। ਤੇ ਵੀਡੀਓ ਵੀ ਅੱਜ ਮੈਨੂੰ ਐਂ ਲੱਗਦਾ ਵੀ 8-10 ਦਿਨਾਂ ਬਾਅਦ ਪਾ ਰਹੇ ਹਾਂ। ਤੇ ਮਜਬੂਰੀ ਬਹੁਤ ਵੱਡੀ ਸੀ। ਤੇ ਬਾਕੀ ਕੁਛ ਆਪਣੀਆਂ ਵੀਡੀਓ ਜ਼ਰੂਰ ਵਿੱਚ ਦੀ ਆਈਆਂ ਨੇ, ਜਿਵੇਂ ਕਿ ਡਿਸਕਵਰ ਬਾਈ ਲੇਨਜ ਚੈਨਲ ਹੈ, ਜਦੋਂ ਤੁਸੀਂ ਸਰਚ ਕਰੋਗੇ ਨਾ ਡਿਸਕਵਰ ਬਾਈ ਲੇਨਜ ਚੈਨਲ ਹੈ, ਮੈਂ ਇਸ ਵੀਡੀਓ ਦੇ ਕਮੈਂਟਾਂ 'ਚ ਉਹਦਾ ਲਿੰਕ ਜ਼ਰੂਰ ਪਾਊਂਗਾ। ਉਹਦੇ ਵੀ ਤੁਸੀਂ ਆਪਣੀ ਵੀਡੀਓ ਪਾਈ ਹੈ, ਆਪਣਾ ਕੀ ਕਿਵੇਂ ਦਾ ਆਪਣਾ ਸਿਸਟਮ ਹੈ, ਉਹ 'ਚ ਸਾਰਾ ਦੱਸਿਆ ਗਿਆ, ਉਹ ਵੀ ਜ਼ਰੂਰ ਦੇਖਿਓ। ਇੱਕ Ilti lana Dhuri 'ਤੇ ਪਾਈ ਹੈ ਆਪਾਂ ਵੀਡੀਓ, Ilti lana TV Dhuri channel ਦੇ ਨਾਂ 'ਤੇ ਆ, ਉਹਦੇ ਵੀ ਪਾਵਾਂਗੇ ਲਿੰਕ, ਉਹ ਜ਼ਰੂਰ ਦੇਖਿਓ। ਆਪਣੀਆਂ ਵੀਡੀਓ ਇੰਟਰਵਿਊ ਚੱਲ ਰਹੀਆਂ ਨੇ ਜੀ। ਸਿਰਲੇਖ 'ਤੇ ਵੀ ਆਪਣੀ ਪਹਿਲਾਂ ਵੀਡੀਓ ਪਈ ਸੀ। ਅਤੇ ਹੁਣ ਤੁਸੀਂ, ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਸਵਾਦ ਜਾਂ ਲੈਣ ਖਾਤਰ ਫੋਨ ਕਰਦੇ ਹੋ, ਜੇ ਤੁਸੀਂ ਨਹੀਂ ਸ਼ੁਰੂ ਕਰਨਾ ਬਾਈ ਬਣ ਕੇ ਸਾਡਾ ਟਾਈਮ ਤੁਸੀਂ ਨਾ ਖਰਾਬ ਕਰਿਆ ਕਰੋ ਜੀ। ਬਹੁਤ ਜੇ ਮੇਰਾ ਇਸ ਤਰ੍ਹਾਂ ਟਾਈਮ ਨਾ ਖਰਾਬ ਕਰਦੇ ਹੋਣ ਬਾਈ ਹੁਣੀ, ਜਿਹੜੇ ਵੀ ਮੰਨ ਲਓ ਵੀ 100 ਦੇ ਵਿੱਚੋਂ 85% 88% ਟਾਈਮ ਖਰਾਬ ਕਰਨ ਵਾਲੇ ਹੁੰਦੇ ਹੋ, ਫੋਨ ਕਰਕੇ ਤੁਸੀਂ ਬਹੁਤ ਲੰਬਾ ਸਮਾਂ ਲਵਾਉਂਦੇ ਹੋ। ਚਲੋ ਮੇਰਾ ਇਹ ਸੁਭਾਅ ਹੈ, ਮੈਂ ਅਧੂਰੀ ਜਾਣਕਾਰੀ ਕਿਸੇ ਨੂੰ ਨਹੀਂ ਦਿੰਦਾ। ਅਤੇ ਬਾਕੀ ਮੈਂ ਇਹ ਜ਼ਰੂਰ ਕਹਿਣਾ, ਜਿਨ੍ਹਾਂ ਨੇ ਸ਼ੁਰੂ ਕਰਨਾ ਹੈ ਸਮਰੱਥਾ ਮੁਤਾਬਕ ਕਰੋ, ਬਰੀਡ ਵਧੀਆ ਲਓ। ਪਹਿਲੀ ਵਾਰ ਸ਼ੁਰੂ ਕਰਨ ਵਾਲੇ ਵੱਡੇ ਤੋਂ ਸ਼ੁਰੂ ਕਰੋ। ਇੱਕ ਦਿਨ ਵਾਲਾ ਜਿਹੜੇ ਪਹਿਲੀ ਵਾਰ ਸ਼ੁਰੂ ਕਰਦੇ ਨੇ ਨਾ, ਬਹੁਤ ਉਹਦੇ ਵਿੱਚ ਕਾਰਨ ਹੁੰਦੇ ਨੇ ਜਿਹੜੇ ਤੁਸੀਂ ਨਹੀਂ ਕਰ ਸਕਦੇ। ਵੈਕਸੀਨ ਹੈ ਜਿਹੜੀ, ਇੱਕ ਮਹੀਨੇ ਦੇ ਅੰਦਰ ਅੰਦਰ ਕਾਫੀ ਵੈਕਸੀਨਾਂ ਹੁੰਦੀਆਂ ਨੇ, ਉਹ ਅਸੀਂ ਸਾਰੀਆਂ ਕਰਦੇ ਹਾਂ। ਸਾਡਾ ਉਹ ਕੰਮ ਨਹੀਂ ਹੈਗਾ ਵੀ ਕਹਿਣਾ ਕੁਛ ਹੋਰ ਹੈ ਅਤੇ ਦੇਣਾ ਕੁਛ ਹੋਰ ਹੈ, ਉਹ ਨਹੀਂ। ਨਾ ਅਸੀਂ ਇਹ ਦਿਖਾਈਏ ਵੀ ਉਹ ਵੱਡੇ ਵੱਡੇ ਕਰਤੇ ਚੂਚੇ, ਉਹ ਕੋਈ ਇਸ ਤਰ੍ਹਾਂ ਦਾ ਨਾ ਕੋਈ ਮੈਂ ਔਫਰ ਦੇਵਾਂ। ਮੈਂ ਤਾਂ ਇਹ ਹੈ ਵੀ ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰਨਾ, ਤੁਹਾਨੂੰ ਵਧੀਆ ਚੂਚਾ ਦੇਣਾ ਹੈ। ਅਤੇ ਜਿਹੜੇ ਵੀ ਸਾਡੇ ਕੋਲੋਂ ਚੂਚੇ ਗਏ ਨੇ, ਉਹਨਾਂ ਬੰਦਿਆਂ ਨੂੰ ਪਤਾ ਹੈ ਵੀ ਸਾਡੇ ਕੋਲੋਂ ਕਿਹੜੀ ਕੀ ਕਿਹੋ ਜਿਹਾ ਚੂਚਾ ਮਿਲਦਾ। ਜੇ ਤੁਸੀਂ ਬਾਈ ਜੀ 1000 ਪਾਉਣਾ ਜਿਹਨੇ, ਉਹ ਭਾਵੇਂ 300 ਪਾ ਲਓ, ਜਿਹਨੇ 100 ਪਾਉਣਾ ਉਹ ਭਾਵੇਂ 40 ਪਾ ਲੇ, ਪਰ ਲੈ ਲੇ ਵਧੀਆ ਬਰੀਡ। ਸਾਡਾ ਚੂਚਾ ਜਿਹੜਾ ਪੂਰਾ ਵੈਕਸੀਨ ਕੀਤੀ ਹੋਊ, ਬਰੀਡ ਪਿਓਰ ਹੋਊਗੀ, ਤੰਦਰੁਸਤ ਹੋਊਗਾ। ਅਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਡੀ ਪੂਰੀ ਮਦਦ ਕਰਾਂਗੇ। ਜਦੋਂ ਵੀ ਤੁਹਾਨੂੰ ਕੋਈ ਲੋੜ ਆ, ਤੁਸੀਂ ਸਾਡੇ ਨਾਲ ਕਾਲ ਕਰ ਸਕਦੇ ਹੋ। ਬਾਕੀ ਬੇਨਤੀ ਹੈ, ਜੇ ਦੋ ਵਾਰ ਤੋਂ ਵੱਧ ਮੇਰੇ ਤੋਂ ਨਹੀਂ ਕਾਲ ਚੱਕੀ ਜਾਂਦੀ, ਮੈਂ ਤੁਹਾਨੂੰ ਕਾਲ ਜ਼ਰੂਰ ਕਰੂੰਗਾ, ਬੇਫਿਕਰ ਹੋ ਜਾਓ ਤੁਸੀਂ। ਤੁਹਾਡੀ ਹਰ ਸੰਭਵ ਸਹਾਇਤਾ ਕਰਾਂਗੇ, ਤੁਹਾਡਾ ਪੂਰੀ ਜੋ ਵੀ ਲੋੜ ਹੈ ਉਹ ਪੂਰੀ ਕਰਾਂਗੇ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਬੁਕਿੰਗ ਜਿਨ੍ਹਾਂ ਦੀ ਕੀਤੀ ਹੋਈ ਉਹਨਾਂ ਨੂੰ ਜਾਣਕਾਰੀ ਦੇ ਕੇ ਚੂਚਾ ਚੁਕਾਵਾਂਗੇ। ਅਤੇ ਬਾਕੀ ਬਾਅਦ ਦੇ ਵਿੱਚ ਤੁਹਾਡੇ ਨਾਲ ਖੜਾਂਗੇ, ਕੋਈ ਚੱਕਰ ਨਹੀਂ। ਸਾਰੇ ਜਿਨ੍ਹਾਂ ਨੇ ਸਾਡੇ ਤੋਂ ਚੂਚੇ ਗਏ ਵੀ ਗਈਆਂ ਵੀ ਨੇ ਬੁਕਿੰਗਾਂ, ਉਹਨਾਂ ਨੂੰ ਪਤਾ ਹੈ ਬਈ ਵਧੀਆ ਚੂਚਾ ਤੁਹਾਨੂੰ ਮਿਲੂਗਾ ਜੀ। ਅਤੇ ਇਹ ਹੈ ਵੀ ਮੈਂ ਤਾਂ ਸਿਰਫ ਸਮਝਾ ਸਕਦਾ ਅਤੇ ਸਮਝਾਇਆ ਵੀ ਹੈ, ਕਦੇ ਵੀ ਮੈਂ ਇਹ ਨਹੀਂ ਹੈਗਾ ਜਿਨ੍ਹਾਂ ਦਾ ਫੋਨ ਮੈਂ ਨਹੀਂ ਚੱਕ ਸਕਿਆ, ਮੈਂ ਬਾਅਦ ਦੇ ਵਿੱਚ ਆਪ ਕਾਲ ਕਰਕੇ ਤੁਹਾਨੂੰ ਜ਼ਰੂਰ ਦੱਸਦਾ ਹੁੰਦਾ। ਅਤੇ ਪਰ ਇੰਨਾ ਕੁ ਮੈਂ ਵਾਰ-ਵਾਰ ਇਹੋ ਗੱਲ ਕਹਿਣਾ ਵੀ ਤੁਸੀਂ ਮੇਰਾ ਟਾਈਮ ਨਾ ਜੀ ਖਰਾਬ ਕਰਿਆ ਕਰੋ। ਜਿਨ੍ਹਾਂ ਨੇ ਨਹੀਂ ਚੂਚਾ ਲੈਣਾ, ਉਹ ਵੀ ਕੋਸ਼ਿਸ਼ ਕਰਦੇ ਨੇ ਵੀ ਅੱਧਾ ਅੱਧਾ ਘੰਟਾ ਟਾਈਮ ਖਰਾਬ ਕਰਾਈਏ। ਅਤੇ ਇੱਕ ਬਾਈ ਸੀਗਾ, ਉਹ ਸ਼ਾਇਦ ਗੋਟ ਫਾਰਮ ਦਾ ਵੀ ਕਹਿੰਦੇ ਅਸੀਂ ਕਰ ਰਹੇ ਹਾਂ, ਜੇ ਸੁਣਦੇ ਹੋਣ ਜ਼ਰੂਰ ਸੁਣਿਓ ਵੀ ਉਸ ਤਰ੍ਹਾਂ ਦੇ ਬੰਦੇ ਤੋਂ ਬਚ ਕੇ ਰਹਿਣਾ। ਅਤੇ ਚਲੋ ਨਾ ਜਾਂ ਤਾਂ ਉਹ ਸੰਪਰਕ ਕਰ ਲੈਣ ਮੇਰੇ ਨਾਲ, ਆਪਦੀ ਗਲਤੀ ਮੰਨ ਲੈਣ। ਅਤੇ ਰੋਜ਼ ਹੀ ਮੇਰਾ ਫੋਨ ਕਰਕੇ ਕਦੇ ਕਹਿੰਦੇ ਸੀ ਅੱਜ ਬੁਕਿੰਗ ਕਰਾਉਣੀ ਹੈ ਜੀ, ਸਾਨੂੰ ਆਹ ਫਲਾਣਾ, ਅਸੀਂ 5000 ਚੂਚਾ ਲੈਣਾ। ਹਾਲਾਂਕਿ ਮੈਂ ਹਰ ਇੱਕ ਨੂੰ ਕਹਿਣਾ ਵੀ ਤੁਸੀਂ ਥੋੜ੍ਹੇ ਤੋਂ ਸ਼ੁਰੂ ਕਰੋ। ਅਤੇ ਉਹ ਆਪਦੇ ਫਾਰਮ ਜੀ, ਸਾਡੇ 2 ਫਾਰਮ ਬਣਾਏ ਹੋਏ ਨੇ, ਅਸੀਂ ਚੂਚਾ 5000 ਪਾਉਣਾ, ਅਸੀਂ 7 ਪਾਉਣਾ ਹੈ ਨਾ। ਇਸ ਤਰ੍ਹਾਂ ਦੇ ਬੰਦੇ ਮੇਰੇ ਨਾਲ ਨਾ ਸੰਪਰਕ ਕਰਨ, ਜਿਨ੍ਹਾਂ ਨੇ ਕੰਮ ਕਰਦਿਆਂ ਨੂੰ ਕਰਨ ਨਹੀਂ ਦੇਣਾ ਹੁੰਦਾ, ਜਾਣ ਕੇ ਹੈਰਾਨ ਪਰੇਸ਼ਾਨ ਕਰਨਾ ਹੁੰਦਾ, ਉਹ ਨਾ ਮੈਨੂੰ ਫੋਨ ਕਰਿਆ ਕਰੋ। ਨਹੀਂ ਮੈਂ ਨੰਬਰ ਇਹਦੇ ਵਿੱਚ ਦਿਆ ਕਰਨਾ, ਵੀਡੀਓ 'ਚ ਫਿਰ ਬੋਲਿਆ ਕਰਨਾ, ਨੰਬਰ ਸਕਰੀਨ 'ਤੇ ਚਲਾਇਆ ਕਰੂੰਗਾ, ਉਹ ਵੀ ਨੰਬਰ ਉਹਨਾਂ ਦਾ ਆਪਾਂ ਚਲਾਵਾਂਗੇ। ਨਹੀਂ ਤਾਂ ਕਾਲ ਹੁਣ ਫੋਨ ਨਹੀਂ ਚੱਕਦੇ। ਪਹਿਲਾਂ ਕਹਿੰਦੇ ਸੀ 2 ਤਰੀਕ ਨੂੰ ਹਰ ਹਾਲਤ 'ਚ ਅਸੀਂ ਚੂਚਾ ਲੈਣਾ ਜੀ, ਬਲੈਕ ਐਸਟਰਾਲੋਪ 5000 ਜੀ, ਅਤੇ ਸੁਣਦੇ ਵੀ ਨੇ ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਇਸ ਤਰ੍ਹਾਂ ਨਹੀਂ, ਜੇ ਕੋਈ ਮਿਹਨਤ ਕਰਦਾ ਨਾ ਉਹਨੂੰ ਇਸ ਤਰ੍ਹਾਂ ਨਹੀਂ ਪਰੇਸ਼ਾਨ ਕਰੀਦਾ ਹੁੰਦਾ, ਠੀਕ ਹੈ ਨਾ। ਅਤੇ ਦੂਜਿਆਂ ਦਾ ਵੀ ਤੁਸੀਂ ਨੁਕਸਾਨ ਕਰਾਉਂਦੇ ਹੋ। ਜਦੋਂ ਹੁਣ ਮੈਨੂੰ ਹਾਂ ਇਹ ਲੱਗਦਾ ਹੁੰਦਾ ਯਾਰ ਪਤਾ ਨਹੀਂ ਇਹ ਵੀ ਉਹਦੇ ਵਰਗਾ ਨਾ ਹੋਵੇ, ਪਰ ਆਪਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਸਾਰਿਆਂ ਨੂੰ ਜਾਣਕਾਰੀ ਦਿੰਦੇ ਹਾਂ, ਉਹਨਾਂ ਨੂੰ ਵੀ ਦਿੱਤੀ ਹੈ ਸਾਰੀ ਜਾਣਕਾਰੀ। ਅਤੇ ਫਿਰ ਉਹ ਰੋਜ਼ ਹੀ ਫੋਨ ਕਰਕੇ ਅਸੀਂ ਅੱਜ ਜੀ ਫਿਰ ਕਰਾਉਂਦੇ ਹਾਂ, ਕੱਲ੍ਹ ਨੂੰ ਬੁਕਿੰਗ, ਸਾਨੂੰ ਬਾਰਕੋਡ ਦੇ ਦਿਓ, ਸਾਨੂੰ ਇਹ ਦੇ ਦਿਓ, ਪਤਾ ਨਹੀਂ ਕਿਹੜਾ ਗੋਟ ਫਾਰਮ ਕਹਿੰਦੇ ਸੀਗੇ, ਮੇਰੇ ਕੋਲ ਮੈਸੇਜ ਵੀ ਉਹਨਾਂ ਦੇ ਆਏ ਹੋਏ ਨੇ। ਨਹੀਂ ਤਾਂ ਆਪਾਂ ਇਹਦੇ 'ਚ ਦੱਸਾਂਗੇ ਤੁਹਾਨੂੰ, ਵੀਡੀਓ 'ਚ ਲਾਵਾਂਗੇ ਉਹਦਾ ਬਣਾ ਕੇ। ਨਹੀਂ ਭਾਈ ਆਪਦੀ ਗਲਤੀ, ਜੇ ਤਾਂ ਤੁਸੀਂ ਸਾਨੂੰ ਤੰਗ ਕਰਦੇ ਸੀ ਗਲਤੀ ਮੰਨ ਲਓ, ਜੇ ਚੂਚਾ ਸੱਚਮੁੱਚ ਹੀ ਲੈਣਾ ਸੀ ਆਪਦੀ ਬੁਕਿੰਗ ਕਰਾ ਲਓ। ਸਾਨੂੰ ਪਰ ਇਹ ਬੁਕਿੰਗ ਦਾ ਲਾਲਚ ਨਹੀਂ, ਸਾਨੂੰ ਇਹ ਵਿੱਚ ਬੰਦੇ ਕਹਿਣਗੇ ਵੀ ਅਸੀਂ ਜੀ 1000 ਲੈਣਾ, ਪਤਾ ਲੱਗ ਜਾਂਦਾ ਵੀ ਉਹਨਾਂ ਨੇ ਲੈਣਾ ਭਾਵੇਂ ਇੱਕ ਕੁਛ ਵੀ ਨਾ ਹੋਵੇ, ਪਰ ਉਹ ਨਾ ਇਸ ਤਰ੍ਹਾਂ ਕਰਿਆ ਕਰੋ ਤੁਸੀਂ। ਬਾਕੀ ਮੈਨੂੰ ਇਹ ਨਹੀਂ ਹੁੰਦਾ ਵੀ ਲਾਲਚ 'ਚ ਮੈਂ ਜ਼ਿਆਦਾ ਵੱਧ ਤੁਹਾਨੂੰ ਜਾਣਕਾਰੀ ਦੇਊਂ। ਮੇਰੇ ਲਈ ਤਾਂ ਜਿਹਨੇ 10 ਚੂਚਾ ਲੈਣਾ ਉਹ ਵੀ ਉਹੋ ਜਿਹੇ ਨੇ, ਜਿਹਨੇ 500 ਲੈਣਾ, 1000 ਲੈਣਾ, 20,000 ਲੈਣਾ, ਉਹ ਵੀ ਉਹੋ ਜਿਹੇ ਹੋ। ਸਤਿਕਾਰਯੋਗ ਹੋ ਮੇਰੇ ਲਈ ਸਾਰੇ, ਰੱਬ ਦਾ ਰੂਪ ਨੇ ਸਾਰੇ, ਜਿਹੜੇ ਕੰਮ ਸ਼ੁਰੂ ਕਰ ਚੁੱਕੇ ਨੇ ਜਾਂ ਜਿਨ੍ਹਾਂ ਨੇ ਕਰਨਾ। ਜਿਹੜੇ ਵਿਹਲੇ ਟਾਈਮ ਖਰਾਬ ਕਰਨ ਵਾਲੇ ਉਹ ਨਾ ਤੁਸੀਂ ਇਸ ਤਰ੍ਹਾਂ ਕਰੋ। ਅਤੇ ਬਾਕੀ ਵਧੀਆ ਕੰਮ ਹੈ ਅਤੇ ਇਹਦੀਆਂ ਹੁਣ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਪਾਇਆ ਕਰਾਂਗੇ। ਬਹੁਤ ਹੀ ਵਧੀਆ ਅੰਡਾ ਇਹਦੇ 'ਚ ਸੇਲ ਕਰੋ ਤੁਸੀਂ, ਕੋਈ ਵੀ ਕੰਮ ਕਰੋ, ਜਿਹੜੇ ਸਾਡੇ ਨਾਲ ਜੁੜ ਕੇ ਚੱਲਣਗੇ ਉਹਨਾਂ ਨੂੰ ਅੱਗੇ ਤੱਕ ਅਸੀਂ ਲੈ ਕੇ ਜਾਵਾਂਗੇ। ਅਤੇ ਬਾਕੀ ਜਿਹੜੇ ਵੀ ਕੋਈ ਲੋੜਵੰਦ ਨੇ ਉਹਨਾਂ ਦੀ ਆਪਾਂ ਮਦਦ ਵੀ ਕਰਾਂਗੇ, ਕੋਈ ਐਸੀ ਗੱਲ ਨਹੀਂ, ਅਤੇ ਕੰਮ ਚਲਵਾਵਾਂਗੇ ਜੀ। ਅਤੇ ਬਾਕੀ ਜਿਨ੍ਹਾਂ ਨੇ ਚੂਚੇ ਗਏ ਹੋਏ ਨੇ ਬੁਕਿੰਗਾਂ, ਉਹ ਕੈਲਸ਼ੀਅਮ ਪਾਉਣ ਦਾ ਜ਼ਰੂਰ ਧਿਆਨ ਰੱਖਣ। ਜੇ ਉਹਨਾਂ ਨੂੰ ਨਹੀਂ ਪਤਾ ਮੈਨੂੰ ਸੰਪਰਕ ਕਰ ਲੈਣ, ਕਿਉਂਕਿ ਮੈਂ ਜਾਣਕਾਰੀ ਦੇ ਕੇ ਉਹਨਾਂ ਨੂੰ ਸਾਰਾ ਸਮਝਾ ਕੇ ਭੇਜਿਆ ਹੋਇਆ। ਕੈਲਸ਼ੀਅਮ, ਮਲਟੀਵਿਟਾਮਨ, ਬਰੋ, ਲੀਵਰ ਟੋਨਿਕ ਸਾਰਾ ਉਹ ਚਲਾਉਣ ਜੀ। 15 ਦਿਨਾਂ ਬਾਅਦ 5 ਦਿਨ ਜਾਂ 10 ਦਿਨ ਬਾਅਦ 3 ਦਿਨ ਜ਼ਰੂਰ ਚਲਾਉਂਦੇ ਰਹਿਣ।
ਤੇ ਬਾਕੀ CRD ਤੋਂ ਬਚਾਅ, ਹੁਣ ਵਾਇਰਲ ਚੱਲਦਾ ਥੋੜ੍ਹਾ ਜਿਹਾ, RIR ਵਗੈਰਾ ਤੇ ਜ਼ਿਆਦਾ ਉਹਦਾ ਹੈਗਾ। ਜਿਹੜਾ ਬਲੈਕ ਐਸਟਰਲੋਪ ਹੈ, ਇਹ ਧੱਕੜ ਬਰੀਡ ਹੈ, ਇਹ ਛੇਤੀ ਇਹਦੇ 'ਤੇ ਕੋਈ ਅਟੈਕ ਨਹੀਂ ਹੁੰਦਾ। ਜ਼ਿਆਦਾਤਰ ਮੈਂ ਇਹੀ ਸੇਲ ਕਰਨ ਲਈ ਕਹਿ ਰਿਹਾ, ਜਿਹੜੇ ਤਾਂ ਮੇਰੀ ਗੱਲ ਮੰਨਦੇ ਨੇ ਉਹ ਕਾਮਯਾਬ ਨੇ, ਠੀਕ ਹੈ। ਤੇ ਤੁਸੀਂ ਕਾਮਯਾਬ ਰਹੋ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਮੈਂ ਹਾਜ਼ਰ ਹਾਂ ਤੁਹਾਡੇ ਲਈ, ਉਹ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜਿੰਨਾ ਵੀਰਾਂ ਦੀ ਆਪਾਂ ਪਿਛਲੀ ਵਾਰ ਮਦਦ ਕੀਤੀ ਸੀ, ਉਹਨਾਂ ਨੇ ਆਪਾਂ ਤੋਂ ਚੂਚਾ ਲਿਆ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਮੈਂ, ਜਿਨ੍ਹਾਂ ਨੇ ਯਾਦ ਰੱਖਿਆ। ਪਰ ਜਿਹੜੇ ਵੀਰਾਂ ਨੂੰ ਕੋਈ ਬਰੀਡ ਮਾੜੀ ਮਿਲੀ ਹੈ, ਆਪਾਂ ਤੋਂ ਨਹੀਂ ਲਈ ਉਹਨਾਂ ਨੇ, ਚਲੋ ਚਾਹੇ, ਤੇ ਉਹ ਮੈਂ ਇਹ ਕਹਿਣਾ ਵੀ ਤੁਸੀਂ ਨਾ ਖਰੀਦਣ ਵੇਲੇ ਥੋੜ੍ਹਾ ਜਿਹਾ ਧਿਆਨ ਦਿਆ ਕਰੋ, ਸਸਤੇ ਮਗਰ ਨਾ ਜਾਇਆ ਕਰੋ, ਠੀਕ ਹੈ ਜੀ। ਤੇ ਬਾਕੀ ਚੂਚਾ ਜਿੰਨੀ ਲੋੜ ਆ ਸਾਡੇ ਕੋਲ ਅਵੇਲੇਬਲ ਹੈ, ਚੂਚਾ ਤੁਸੀਂ ਲੈ ਸਕਦੇ ਹੋ ਜੀ। ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਦਾ ਚੂਚਾ ਤੁਹਾਨੂੰ ਮਿਲ ਜੂਗਾ। ਆਹ ਤੰਦਰੁਸਤ ਚੂਚਾ ਤੁਸੀਂ ਦੇਖ ਰਹੇ ਹੋ, ਬਹੁਤ ਹੀ ਵਧੀਆ ਬਰੀਡ ਹੈ। ਤੇ ਬਾਕੀ ਜਿਹੜੀ ਵੀ ਬਰੀਡ ਚਾਹੀਦੀ ਆ ਉਹ ਮਿਲ ਜੂਗੀ ਤੁਹਾਨੂੰ। ਤੇ ਆਪਾਂ ਤਾਂ ਇਹੀ ਕਹਾਂਗੇ ਵੀ ਤੁਸੀਂ ਤਕੜੇ ਹੋ ਕੇ ਕੰਮ ਕਰੋ, ਅਸੀਂ ਤੁਹਾਡੇ ਨਾਲ ਆ, ਠੀਕ ਹੈ ਜੀ। ਤੇ ਵਧੀਆ ਬਰੀਡ ਦੇਣੀ ਹੈ ਤੁਹਾਨੂੰ। ਤੇ ਬਾਕੀ ਹਲਦੀ ਪਾਉਂਦੇ ਰਿਹਾ ਕਰੋ, ਜਿੰਨਾ ਵੀਰਾਂ ਨੇ ਚੂਚੇ ਚਲੇ ਗਏ ਉਹ ਹਲਦੀ ਹੁਲਦੀ ਪਾ ਦਿਆ ਕਰੋ ਇਹਨਾਂ ਨੂੰ ਹਫਤੇ 10 ਦਿਨ ਬਾਅਦ, ਭਾਵੇਂ ਫੀਡ 'ਚ ਹੀ ਪਾਇਆ ਕਰੋ। ਸਮਝਾਇਆ ਹੋਇਆ ਇੱਕ ਦੋ ਵੀ, ਪਰ ਫੇਰ ਵੀ ਦੱਸ ਦਿੰਦਾ, ਫੀਡ ਨੂੰ ਪਾਣੀ ਦਾ ਛਿੱਟਾ ਲਾ ਕੇ ਉੱਪਰ ਹਲਦੀ ਭੁੱਕ ਕੇ ਜੇ ਉਹਨੂੰ ਐਂ ਹੱਥਾਂ ਨਾਲ ਉਹ ਰਲਾ ਕੇ ਮਿਕਸ ਕਰ ਲਓ, ਉਹਦੇ ਚੂਚਾ ਖਾਊਗਾ ਤਾਂ ਤੰਦਰੁਸਤ ਰਹੂਗਾ। ਉਸ ਤੋਂ ਬਾਅਦ ਇਹ ਹੈ ਵੀ ਚੂਚੇ ਨੂੰ ਅਸੀਂ ਜਿਹੜਾ ਚੂਚਾ ਤਿਆਰ ਕਰਕੇ ਤੁਹਾਨੂੰ ਦਿੰਦੇ ਹਾਂ, ਉਹ ਅਸੀਂ ਦਿੰਦੇ ਹਾਂ ਜੀ ਮਲਟੀ ਵਿਟਾਮਿਨ ਵੀ ਉਹਨੂੰ ਪਿਲਾਉਂਦੇ ਹਾਂ, ਕੈਲਸ਼ੀਅਮ ਵੀ ਪਿਲਾ ਕੇ ਦਿੰਦੇ ਹਾਂ ਅਤੇ ਲੀਵਰ ਟੌਨਿਕ ਵੀ ਪਿਲਾ ਕੇ ਦਿੰਦੇ ਹਾਂ। ਤਿੰਨ ਤਾਂ ਇਹ ਵੈਕਸੀਨ ਕਰਦੇ ਹਾਂ। ਉਸ ਤੋਂ ਇਲਾਵਾ ਅਸੀਂ ਪਹਿਲੇ ਦਿਨ ਵਾਲੀ ਵੈਕਸੀਨ ਕਰਕੇ ਦਿੰਦੇ ਹਾਂ, ਉਸ ਤੋਂ ਬਾਅਦ ਲਸੋਟਾ ਕਰਦੇ ਹਾਂ, ਗੰਬੋਰੋ ਕਰਕੇ ਦਿੰਦੇ ਹਾਂ, ਲਸੋਟਾ ਫੇਰ ਕਰਦੇ ਹਾਂ। ਅਤੇ ਦੂਜੇ ਨੰਬਰ ਇੱਕ ਆ ਗਈ ਆਪਣੀ ਕੀ ਕਹਿੰਦੇ ਨੇ ਉਹਨੂੰ, ਰਾਣੀ ਖੇਤ ਵਗੈਰਾ ਦੀ ਕਰਕੇ ਦਿੰਦੇ ਹਾਂ। ਸਾਰੀ ਵਧੀਆ ਤਰੀਕੇ ਨਾਲ ਕਰਕੇ ਦਿੰਦੇ ਹਾਂ। ਇੱਕ ਇਹ ਨਹੀਂ ਹੁੰਦਾ ਵੀ ਨਾਂ ਦਈ ਹੋਈ ਵੈਕਸੀਨ ਹੈ, ਵਧੀਆ ਤਰੀਕੇ ਨਾਲ ਸਭ ਤੋਂ ਵਧੀਆ ਕੰਪਨੀ ਦੀ ਵੈਕਸੀਨ ਕਰਕੇ ਦਿੰਦੇ ਹਾਂ ਜੀ ਅਸੀਂ। ਤੇ ਤੁਹਾਨੂੰ ਜਿੰਨਾ ਚੂਚਾ ਚਾਹੀਦਾ ਸਾਡੇ ਤੋਂ ਮਿਲ ਜੂਗਾ, ਬੇਫਿਕਰ ਹੋ ਕੇ ਕੰਮ ਕਰੋ। ਤੁਹਾਨੂੰ ਜਿਹੜੇ ਵੀਰ ਕਹਿੰਦੇ ਨੇ ਸਾਨੂੰ ਡਰ ਲੱਗਦਾ ਚੂਚੇ ਨੂੰ ਮਰ ਨਾ ਜਾਣ, ਕਦੇ ਵੀ ਕੋਈ ਸਾਡਾ ਚੂਚਾ ਕਦੇ ਨਹੀਂ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਈ, ਨਾ ਸਾਡੇ ਚੂਚੇ ਨੂੰ ਕੋਈ ਬਿੱਠ ਚਿਪਕਣ ਦੀ ਦਿੱਕਤ ਆਵੇ, ਨਾ ਕਦੇ ਕੋਈ CRD, ਨਾ ਕਦੇ ਸੁਸਤ ਹੋਵੇ। ਦੇਖ ਸਕਦੇ ਹੋ ਕਿਵੇਂ ਫਿਰਦਾ ਮੇਲ ਦਾ। ਤੇ ਬਾਕੀ ਅੱਜ ਲਈ ਇੰਨਾ ਹੀ, ਅੱਗੇ ਤੋਂ ਆਪਾਂ ਜ਼ਰੂਰ ਵੀਡੀਓ ਪਾਇਆ ਕਰਾਂਗੇ ਜਾਣਕਾਰੀ ਵਾਲੀ।